ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਪ੍ਰਾਈਵੇਟ ਸੰਸਥਾਵਾਂ ਉਹ ਕਿਸੇ ਨਾ ਕਿਸੇ ਘਾਟੇ ਦਾ ਸ਼ਿਕਾਰ ਹੋ ਜਾਂਦੀਆਂ, ਜਾਂ ਇਸ ਤੋਂ ਬਿਨਾਂ ਕਈ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਮੈਨੇਜਮੈਂਟ ਦੇ ਵਿੱਚ ਜਾਂ ਕਹਿ ਲਓ ਆਪਸੀ ਕੋਈ ਸਾਂਝ ਨਾ ਹੋਣ ਕਰਕੇ ਉਹ ਸੰਸਥਾਵਾਂ ਡਾਊਨਫਾਲ ਸ਼ੁਰੂ ਹੁੰਦਾ। ਸੋ ਇਹ ਸੰਸਥਾ ਜਿਹੜੀ ਆ ਪਿਛਲੇ 2 ਸਾਲ ਤੋਂ ਬੰਦ ਹੋ ਗਈ ਸੀ। ਸਾਡੇ ਬਾਰੇ ਮੈਨੂੰ ਲੱਗਦਾ ਸਾਰੇ ਨਵੇਂ, ਲੇਕਿਨ ਕੁਝ ਪੰਚ ਸਰਪੰਚ ਜੋ ਦਵਿੰਦਰ ਸ਼ੈਫੀ ਜੀ ਸਾਡੇ ਇਲਾਕੇ ਦਾ ਨਹੀਂ, ਸਾਡੇ ਪੰਜਾਬ ਦਾ ਨਹੀਂ, ਬਲਕਿ ਪੂਰੇ ਹਿੰਦੁਸਤਾਨ ਦਾ ਮਾਣ ਨੇ। ਵਿਦੇਸ਼ਾਂ 'ਚ ਵੀ ਇਹਨਾਂ ਦੇ ਫੋਲੋਅਰ ਨੇ, ਇਹਨਾਂ ਨੂੰ ਸੁਣਦੇ ਨੇ। ਔਰ ਅੱਜ ਇਹ ਇਸ ਤੋਂ ਪਹਿਲਾਂ ਇੱਕ ਪ੍ਰੋਗਰਾਮ ਕਰਕੇ ਆਏ ਜਿੱਥੇ ਸਾਡੀਆਂ ਦੋ ਬੱਚੀਆਂ, ਸਾਡੀਆਂ ਬੇਟੀਆਂ, ਜਿਨ੍ਹਾਂ ਨੇ 100%, 100% ਰਿਜ਼ਲਟ ਚੋਂ ਲੈ ਕੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਉਹਨਾਂ ਬੱਚਿਆਂ ਲਈ ਮੈਂ ਜ਼ਰੂਰ ਕਹਾਂਗਾ ਸਾਰੇ ਤਾੜੀ ਜ਼ਰੂਰ ਮਾਰੀਏ। ਸੋ ਅਜਿਹੀਆਂ ਬੱਚੀਆਂ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਇਲਾਕੇ ਦਾ ਜੋ ਸਾਨੂੰ ਸਨਮਾਨ ਦਿੰਦੀਆਂ, ਉਹ ਭਵਿੱਖ ਨੇ। ਔਰ ਸ਼ੈਫੀ ਜੀ ਦੀ ਮੁਹੱਬਤ ਨੇ ਕਿਹਾ, ਦਵਿੰਦਰ ਸ਼ੈਫੀ ਜੀ ਦੀ ਬੁੱਕ ਵੀ ਉੱਥੇ ਰਿਲੀਜ਼ ਹੋਈ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਇੱਕ ਪ੍ਰੈਸ ਮਿਲਣੀ ਕਰ ਰਹੇ ਹਾਂ ਬਾਬਾ ਫਰੀਦ ਗੁਰੂਕੁਲ ਕਾਲਜ ਦੇ ਵਿੱਚ, ਤਾਂ ਜੋ ਅਸੀਂ ਇਸ ਕਾਲਜ ਦੀ ਸ਼ੁਰੂਆਤ ਹੁਣ ਦੁਬਾਰਾ ਤੋਂ ਨਵੇਂ ਸਿਰੋਂ ਹੋ ਗਈ ਹੈ, ਉਸ ਬਾਰੇ ਅਸੀਂ ਜ਼ਰੂਰ ਦੱਸ ਸਕੀਏ। ਸੋ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸ਼ੈਫੀ ਜੀ ਜ਼ਰੂਰ ਪਹੁੰਚੋ, ਤਾਂ ਜੋ ਅਸੀਂ ਤੁਹਾਡੇ ਵੀ ਵਿਚਾਰ ਤੇ ਤੁਹਾਡੀ ਬੁੱਕ ਬਾਰੇ ਤੇ ਉਹ ਦੋ ਬੱਚੀਆਂ ਦੇ ਰੂਬਰੂ ਜ਼ਰੂਰ ਹੋ ਸਕੀਏ ਜਿਨ੍ਹਾਂ ਨੇ ਸਾਡੇ ਇਲਾਕੇ ਦਾ ਮਾਣ ਵਧਾਇਆ। ਸੋ ਉਹਨਾਂ ਦੇ ਨਾਲ ਕੁਝ ਸਰਪੰਚ ਪੰਚ ਵੀ ਆਏ, ਮੈਂ ਉਹਨਾਂ ਦਾ ਆਪਣੀ ਸੰਸਥਾ ਵੱਲੋਂ welcome ਕਰਦਾ।
ਸੋ ਜਿਵੇਂ ਮੈਂ ਦੱਸਿਆ ਕਿ ਇਹ ਸੰਸਥਾ ਪਿਛਲੇ 2 ਜਾਂ 2.5 ਸਾਲ ਤੋਂ ਬੰਦ ਸੀ, ਪਰ ਉਹ ਕਹਿੰਦੇ ਕਿ ਪਰਮਾਤਮਾ ਬੜਾ ਬਲਵਾਨ ਹੈ, ਪਤਾ ਨਹੀਂ ਉਹਨਾਂ ਨੇ ਸਾਡੇ 'ਚ ਕੁਝ ਦੇਖਿਆ ਕਿ ਇਹ ਇਨਸਾਨਾਂ ਨੂੰ ਮੌਕਾ ਜ਼ਰੂਰ ਦੇਈਏ। ਔਰ ਸਾਡੇ ਸੁਪਨੇ ਸੀਗੇ ਕਿ ਅਸੀਂ ਕੁਝ ਹੋਰ ਕਰੀਏ। ਸਾਡੀ ਇੱਕ ਸੰਸਥਾ ਆਲਰੇਡੀ ਬਾਬਾ ਫਰੀਦ ਕਾਲਜ ਜਿਹੜਾ ਉਹ ਚੱਲ ਰਿਹਾ ਔਰ ਅੱਜ ਉਹਦਾ ਨਾਮ ਇਕੱਲਾ ਮਾਲਵੇ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਬਲਕਿ ਦੁਨੀਆ ਵਿੱਚ ਹੈ, ਕਿਉਂਕਿ ਸਾਡੀਆਂ ਬੱਚੀਆਂ ਉੱਥੋਂ ਪੜ੍ਹ ਕੇ ਪੂਰੇ ਵਿਦੇਸ਼ਾਂ 'ਚ ਬੈਠੀਆਂ ਨੇ ਔਰ ਕਾਮਯਾਬ ਹੋ ਰਹੀਆਂ ਨੇ। ਔਰ ਅੱਜ ਸਾਨੂੰ ਪਰਮਾਤਮਾ ਨੇ, ਮੈਂ ਸਮਝਦਾ ਕਿ ਇੱਕ ਮੌਕਾ ਦਿੱਤਾ ਕਿ ਅਸੀਂ ਇਸ ਗੁਰੂਕੁਲ ਫਾਰ ਵੂਮਨ ਜਿਹੜਾ ਕਾਲਜ ਸੀਗਾ, ਇਸ ਨੂੰ ਸ਼ੁਰੂ ਕਰੀਏ। ਅਸੀਂ ਬਾਬਾ ਫਰੀਦ ਜਿਹੜੀ ਮੈਨੇਜਮੈਂਟ ਨੇ ਦੁਬਾਰਾ ਇਸ ਨੂੰ ਆਪਣੇ ਹੱਥਾਂ 'ਚ ਲੈ ਕੇ ਅਸੀਂ ਇਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਸਾਡੀ ਸੰਸਥਾ ਪ੍ਰੈਸ ਨਾਲ ਦੁਪਹਿਰ ਦੇ ਖਾਣੇ ਤੇ ਅਸੀਂ ਪਹਿਲੀ ਮੀਟ ਹੈ ਸਾਡੀ। ਸੋ ਮੈਂ ਉੱਥੇ welcome ਕਰਦਾ ਜਿੱਥੇ ਤੁਸੀਂ ਬਾਬਾ ਫਰੀਦ ਕਾਲਜ ਨੂੰ, ਕਿਉਂਕਿ ਕਾਲਜ ਜੇਕਰ ਵਧੀਆ ਚੱਲਦਾ ਲੇਕਿਨ ਉਸ ਦਾ ਨਾਮ ਜਾਂ ਇਲਾਕੇ 'ਚ ਕੋਈ ਚੰਗੀ ਜਾਂ ਮਾੜੀ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਣਾ ਉਹ ਪ੍ਰੈਸ ਦਾ ਕੰਮ ਹੈ। ਸੋ ਮਾੜੇ ਕੰਮਾਂ ਨੂੰ ਤਾਂ ਕਰਕੇ ਕਿ ਉਹਨਾਂ ਨੂੰ ਲੋਕ ਅਵੇਅਰ ਹੋ ਜਾਣ, ਪ੍ਰਸ਼ਾਸਨ ਅਵੇਅਰ ਹੋਵੇ, ਸਰਕਾਰਾਂ ਅਵੇਅਰ ਹੋਣ। ਤੁਸੀਂ ਇੱਕ ਸੱਚ ਲਿਖਦੇ ਹੋ, ਉਸ ਸੱਚ ਕਰਕੇ ਪੂਰੇ ਵਰਲਡ 'ਚ ਪ੍ਰੈਸ ਦਾ ਅਹਿਮ ਭੂਮਿਕਾ ਹੈ। ਸੋ ਤੁਹਾਡੇ ਉਸ ਸੱਚ ਕਰਕੇ ਬਾਬਾ ਫਰੀਦ ਕਾਲਜ ਮਾਲਵੇ ਜਾਂ ਪੰਜਾਬ 'ਚ ਮਸ਼ਹੂਰ ਹੋ ਚੁੱਕਿਆ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਭਰਾ ਸਾਡੇ ਹੋ, ਦੋਸਤ ਹੋ, ਤੁਸੀਂ ਫਿਰ ਸਾਥ ਦਿਓਗੇ। ਅਸੀਂ ਜਿਹੜਾ ਸੁਪਨਾ ਲੈ ਕੇ ਚੱਲੇ ਬਾਬਾ ਫਰੀਦ ਗਰੁੱਪ ਆਫ ਕਾਲਜ ਕੋਟਕਪੂਰਾ ਨੂੰ ਨਵੇਂ ਸਿਰੋਂ ਸ਼ੁਰੂ ਕਰਕੇ ਫਿਰ ਉਸ ਬੁਲੰਦੀਆਂ ਤੇ ਲੈ ਕੇ ਜਾਈਏ। ਅਜਿਹੀਆਂ ਬੱਚੀਆਂ ਜਿਹੜੀਆਂ ਅੱਜ ਮਾਣ ਮਹਿਸੂਸ ਸਾਨੂੰ ਇਹੋ ਜਿਹੀਆਂ ਬਹੁਤ ਸਾਰੀਆਂ ਬੱਚੀਆਂ ਸਾਡੇ ਇਸ ਕਾਲਜ ਵਿੱਚੋਂ ਵੀ ਤੁਹਾਡੇ ਇਸ ਆਪਣੇ ਕਾਲਜ ਚੋਂ ਨਿਕਲਣ ਔਰ ਆਪਣੇ ਸਮਾਜ ਦੇ ਵਿੱਚ ਆਪਣੇ ਮਾਂ-ਬਾਪ ਦਾ ਔਰ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰਨ। ਸੋ ਮੈਂ ਤੁਹਾਡਾ ਸਾਰੀ ਪ੍ਰੈਸ ਦਾ welcome ਕਰਦਾ ਕਿ ਤੁਸੀਂ ਆਏ ਹੋ ਟਾਈਮ ਕੱਢ ਕੇ, ਔਰ ਆਓ ਆਪਾਂ ਰਲ ਕੇ ਇਸ ਸੰਸਥਾ 'ਚ ਅਸੀਂ ਆਉਣ ਵਾਲਾ ਸਾਡਾ ਕੀ ਫਿਊਚਰ ਹੈ, ਕੀ ਸੋਚਦੇ ਹਾਂ ਕਿ ਸੰਸਥਾ 'ਚ ਕੀ ਕੁਛ ਕਰਾਂਗੇ, ਕਿਹੜੇ ਕਿਹੜੇ ਕੋਰਸ ਲੈ ਕੇ ਆਵਾਂਗੇ। ਔਰ ਇਸ ਕੋਰਸਾਂ ਤੋਂ ਬਿਨਾਂ ਤੁਸੀਂ ਸਾਰੇ ਜਾਣਦੇ ਹੋ ਗੁਰਿੰਦਰ ਸਿੰਘ ਮਹਿੰਦਰਤਾ ਅਕਸਰ ਉਹ ਸਮੇਂ-ਸਮੇਂ ਤੇ ਹੋਰ ਸਟੇਜਾਂ ਤੇ ਵੀ ਸਾਡੇ ਬਾਰੇ ਕੁਛ ਜੋ ਅਸੀਂ ਐਜ ਇਨਸਾਨ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਰੱਖਦੇ ਨੇ, ਔਰ ਵਾਕਈ ਸਾਨੂੰ ਇੱਕ ਮੋਟੀਵੇਸ਼ਨ ਮਿਲਦੀ ਹੈ ਔਰ ਅਸੀਂ ਫਿਰ ਹੋਰ ਅੱਗੇ ਵਧਦੇ ਹਾਂ। ਮੇਰੇ ਨਾਲੋਂ ਬਹੁਤ ਸਾਰੇ ਹੋਰ ਵੀ ਇਸ ਇਲਾਕੇ 'ਚ ਜਿਹੜੇ ਸੋਸ਼ਲ ਵਰਕਰ ਨੇ, ਜਿਹੜੇ ਸਮਾਜ ਸੇਵੀ ਨੇ, ਉਹ ਕੰਮ ਕਰ ਰਹੇ ਆ। ਸੋ ਤੁਹਾਡੇ ਕਰਕੇ ਹੀ ਸਮਾਜ ਸੇਵੀਆਂ ਨੂੰ ਅੱਗੇ ਵਧਣ ਦਾ ਹੌਸਲਾ ਮਿਲਦਾ ਜਦੋਂ ਤੁਸੀਂ ਉਹਨਾਂ ਬਾਰੇ ਦੱਸਦੇ ਹੋ ਕਿ ਇਹਨਾਂ ਨੇ ਆਹ ਕੰਮ ਕੀਤੇ, ਆਹ ਕੀਤੇ, ਔਰ ਸਾਨੂੰ ਵੀ ਹੌਸਲਾ ਮਿਲਦਾ ਔਰ ਨਵੇਂ ਨਵੇਂ ਲੋਕ ਸਾਡੇ ਨਾਲ ਜੁੜਦੇ ਆ। ਔਰ ਅੱਜ ਪੰਜਾਬ ਜਾਂ ਸਾਡਾ ਇਲਾਕਾ ਜਿਹੜਾ ਉਹ ਸੋਸ਼ਲ ਵਰਕਰਾਂ ਕਰਕੇ ਵੀ ਜਾਣਿਆ ਜਾਂਦਾ, ਜਿਨ੍ਹਾਂ ਦੀ ਅਹਿਮ ਭੂਮਿਕਾ ਸਾਡੇ ਪੰਜਾਬ 'ਚ ਵੀ ਰਹੀ, ਸਾਡੇ ਕੋਟਕਪੂਰੇ ਵਿੱਚ ਰਹੀ ਹੈ।
ਪਰ ਪਹਿਲਾਂ ਡਾਕਟਰ ਦਵਿੰਦਰ ਸੈਫੀ ਦੀਆਂ ਗੱਲਾਂ ਜ਼ਰੂਰ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਮਹਿੰਦੀ ਰੱਤਾ ਜੀ, ਅੱਜ ਦਾ ਸਬੱਬ ਹੀ ਤੁਸੀਂ ਬਣਾਇਆ ਹੈ। ਢਿੱਲੋਂ ਸਾਹਿਬ ਨੇ ਪ੍ਰੈਸ ਵਾਲੇ ਵੀਰ ਸੁਹਿਰਦ ਸ਼ਖਸੀਅਤਾਂ ਨੂੰ ਇੱਥੇ ਇਕੱਤਰ ਕੀਤਾ ਹੈ। ਮੈਂ ਸਭ ਨੂੰ ਸਜਦਾ ਕਰਦਾ ਹਾਂ। ਇੱਥੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਵੀ ਬਿਰਾਜਮਾਨ ਨੇ, ਸਰਪੰਚ ਸਾਹਿਬਾਨ ਨੇ ਅਲੱਗ-ਅਲੱਗ ਇਲਾਕਿਆਂ ਦੇ। ਮੈਂ ਢਿੱਲੋਂ ਸਾਹਿਬ ਨੂੰ ਕਹਿ ਰਿਹਾ ਸੀ ਕਿ ਉਹਨਾਂ ਸਰਪੰਚ ਸਾਹਿਬਾਨਾਂ ਨੂੰ ਤੇ ਇਹਨਾਂ ਜਿਹੜੇ ਪ੍ਰੈਸ ਵਾਲੇ ਮਿੱਤਰ ਨੇ, ਇਹਨਾਂ ਨੂੰ ਦੁਬਾਰਾ ਇੱਕ ਵਾਰ ਜ਼ਰੂਰ ਬੁਲਾਇਓ ਤਾਂ ਕਿ ਪਤਾ ਲੱਗੇ ਕਿ ਇਸ ਪਿੰਡ ਦੇ ਇਹਨਾਂ ਇਲਾਕਿਆਂ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਇੱਕ ਵਿਜ਼ਨ, ਕਿਸ ਤਰ੍ਹਾਂ ਦੀ ਦ੍ਰਿਸ਼ਟੀ ਲੈ ਕੇ ਇਹਨਾਂ ਨੇ ਇਹ ਸੰਸਥਾ ਨੂੰ ਮੁੜ ਤੋਂ ਖੜਾ ਕੀਤਾ ਹੈ। ਸੋ ਉਹ ਬੜਾ ਜ਼ਰੂਰੀ ਹੈ। ਮਹਿੰਦੀ ਰੱਤਾ ਜੀ, ਤੁਸੀਂ ਸਪੈਸ਼ਲ ਇਸ ਕੰਮ ਲਈ ਅੱਗੇ ਲੱਗਿਓ। ਬਹੁਤ ਜ਼ਰੂਰੀ ਹੈ ਪਿੰਡ ਪਿੰਡ ਇਹ ਜਿਹੜਾ ਸੁਪਨਾ ਹੈ ਇਹਨਾਂ ਦਾ ਲੈ ਕੇ ਜਾਣਾ, ਕਿਉਂਕਿ ਦੋਸਤੋ, ਮੈਂ ਬਹੁਤ ਸਾਰੀਆਂ ਸੰਸਥਾਵਾਂ ਵਿੱਚ ਗਿਆ ਔਰ ਮੈਂ ਪਿੱਛੇ ਜੀ ਅਸੀਂ ਇੱਕ 3 ਕੁ ਮਹੀਨੇ ਹੋ ਗਏ ਇੱਕ ਆਲਮੀ ਪੰਜਾਬੀ ਕਾਨਫਰੰਸ ਕਰਾਈ ਚੰਡੀਗੜ੍ਹ। ਉਸ ਕਾਨਫਰੰਸ ਦੇ ਵਿੱਚ ਮੈਂ ਪੰਜਾਬ ਬੋਲਦਾ ਇੱਕ ਨਾਅਰਾ ਲਿਖਿਆ ਸੀਗਾ ਤੇ ਉਹਦੇ ਵਿੱਚ ਸਤਨਾਮ ਮਾਨਕ ਵਰਗੇ, ਹਮੀਰ ਸਿੰਘ ਵਰਗੇ ਔਰ ਜੰਗ ਬਹਾਦਰ ਗੋਇਲ ਵਰਗੇ ਜਿਹੜੇ ਆਈਏਐਸ ਰਹੇ ਨੇ, ਸਾਰਿਆਂ ਦਾ ਇੱਕ ਪੈਨਲ ਸੀਗਾ। ਤੇ ਉਹਦੇ ਵਿੱਚ ਜਿਹੜੇ ਮੈਨੂੰ ਉਹਨਾਂ ਨੇ ਕਿਹਾ ਗਿਆ ਸੀਗਾ ਕਿ ਤੁਸੀਂ ਪੰਜਾਬ ਦੀ ਸਿੱਖਿਆ ਬਾਰੇ ਗੱਲ ਕਰਨੀ ਹੈ, ਤਾਂ ਮੈਂ ਪੰਜਾਬ ਦੀ ਸਿੱਖਿਆ ਬਾਰੇ ਉਹ ਨੁਕਤੇ ਉਠਾਏ ਸੀਗੇ ਕਿ ਪੰਜਾਬ ਦੀ ਸਿੱਖਿਆ ਜਿਹੜੀ ਹੈ ਸਾਨੂੰ ਉੱਚਾ ਨਹੀਂ ਕਰ ਰਹੀ, ਸਾਨੂੰ ਡਿਗਰੀਆਂ ਦੇ ਰਹੀ ਹੈ ਲੇਕਿਨ ਅੰਦਰੋਂ ਉੱਚਾ ਨਹੀਂ ਕਰ ਰਹੀ। ਅੰਦਰੋਂ ਸਾਨੂੰ ਇੰਨਾ ਬੌਣਾ ਕਰ ਰਹੀ ਹੈ, ਇੰਨਾ ਸੌਖਾ ਕਰ ਰਹੀ ਹੈ। ਸਾਡੇ ਸਵਾਲ, ਸਾਡੇ ਪ੍ਰਸ਼ਨ ਪੱਤਰ ਪੜ੍ਹ ਕੇ ਦੇਖ ਲਓ, ਉਹਨਾਂ ਨੂੰ ਚੈਕਿੰਗ ਦੇਖ ਲਓ ਉਹਨਾਂ ਦੀ, ਸਾਡੇ ਕਲਾਸਰੂਮ ਦੇਖ ਲਓ। ਸੋ ਜੋ ਅਸੀਂ ਵਿਜ਼ਨ ਪੜ੍ਹਿਆ ਸੀ, ਬੀਐਡ ਕਰਦੇ ਹਾਂ, ਐਮਐਡ ਕਰਦੇ ਹਾਂ, ਕਿ ਬੱਚੇ ਨੂੰ ਕੀ ਦੇਣਾ ਚਾਹੀਦਾ, ਅਧਿਆਪਕ ਬੱਚੇ ਨੂੰ ਕਿਸ ਤਰ੍ਹਾਂ ਉਠਾਵੇ, ਉਹ ਤਾਂ ਕਿਤਾਬਾਂ 'ਚ ਰਹਿ ਗਿਆ।
ਅੱਜ ਅਸੀਂ ਸਾਰੇ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ ਦੇ ਵਿੱਚ ਬਿਲਡਿੰਗ ਬੈਠੇ ਹਾਂ। ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਦਾ ਧੰਨਵਾਦੀ ਹਾਂ ਜਿਹੜੇ ਆਏ ਨੇ। ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਪਿਛਲੇ ਲੰਮੇ ਸਮੇਂ ਤੋਂ ਸੰਸਥਾ ਜਿਹੜੀ ਆ ਗੁਰੂਕੁਲ ਕਾਲਜ ਫਾਰ ਵੂਮਨ ਨਾਮ ਨਾਲ ਮਸ਼ਹੂਰ ਸੀ ਔਰ ਇਲਾਕੇ 'ਚ ਨਾਮ ਸੀ, ਪਰ ਕਈ ਕਾਰਨਾਂ ਕਰਕੇ ਜਾਂ ਕਹਿ ਲਓ ਕੋਈ ਸਮਾਂ ਵਿਦੇਸ਼ਾਂ 'ਚ ਜਾਂ ਬੱਚੇ ਜਾ ਰਹੇ ਸੀ, ਕਿਸੇ ਕਾਰਨਾਂ ਕਰਕੇ ਇਹ ਸੰਸਥਾ ਪਿਛਲੇ 2 ਸਾਲ ਤੋਂ ਬੰਦ ਪਈ ਸੀਗੀ। ਔਰ ਬਾਬਾ ਫਰੀਦ ਜੀ ਦੀ ਕਿਰਪਾ ਕਹਿ ਸਕਦੇ ਹਾਂ ਕਿ ਉਹਨਾਂ ਦੀ ਕਿਰਪਾ ਹੋਈ, ਸਾਨੂੰ ਇਸ ਸੰਸਥਾ ਨੂੰ ਦੁਬਾਰਾ ਚਲਾਉਣ ਦਾ ਮੌਕਾ ਮਿਲਿਆ। ਅੱਜ ਅਸੀਂ ਬਾਬਾ ਫਰੀਦ ਜੋ ਕਾਲਜ ਦੀ ਮੈਨੇਜਮੈਂਟ ਸੀ, ਉਹਨਾਂ ਨੇ ਇਸ ਸੰਸਥਾ ਨੂੰ ਲੈ ਕੇ ਦੁਬਾਰਾ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੈਨੂੰ ਉਮੀਦ ਹੈ ਕਿ ਪ੍ਰੈਸ ਮੀਡੀਆ ਸਾਡਾ ਸਾਥ ਦੇਊ ਔਰ ਅਸੀਂ ਇਸ ਸੰਸਥਾ 'ਚ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਕੋਰਸ ਜਿਹੜੇ ਕਿ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਤਕਰੀਬਨ 20-22 ਕੋਰਸ ਜਿਹੜੇ ਇਸ ਮਹੀਨੇ ਤੋਂ, ਨੈਕਸਟ ਮੰਥ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਔਰ ਸਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਡੇ ਇਲਾਕੇ ਨਹੀਂ ਬਲਕਿ ਪੰਜਾਬ ਨਹੀਂ ਬਲਕਿ ਦੂਰ ਹੋਰ ਸਟੇਟਾਂ ਦੇ ਬੱਚੇ ਵੀ ਇੱਥੋਂ ਆ ਕੇ ਪੜ੍ਹਨਗੇ ਔਰ ਸਿੱਖਿਆ ਲੈ ਕੇ ਸਮਾਜ ਦੇ ਵਿੱਚ ਆਪਣੇ ਪੰਜਾਬ ਦਾ, ਆਪਣੇ ਇਸ ਕਾਲਜ ਦਾ, ਆਪਦੇ ਮਾਂ-ਬਾਪ ਦਾ ਔਰ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨਗੇ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇੱਕ ਨੂੰ ਬਿਹਤਰੀਨ ਸੰਸਥਾ, ਇੱਕ ਬਿਹਤਰੀਨ ਬੱਚਿਆਂ ਨੂੰ ਐਜੂਕੇਸ਼ਨ ਦੇ ਕੇ ਤਾਂ ਜੋ ਬੱਚੇ ਆਪਣੇ ਪੈਰਾਂ ਤੇ ਖੜ ਸਕਣ।
ਜੀ। ਪੰਜਾਬ 'ਚ ਗੁੱਡੇ ਦਾ ਦੀ ਭਰਮਾਰ ਹੈ ਤੁਹਾਡਾ ਸਪੈਸ਼ਲਾਈਜੇਸ਼ਨ ਕੀ ਹੋਏਗੀ?
ਜੀ।
ਤੁਹਾਨੂੰ ਲੋਕ
ਬਿਲਕੁਲ ਜੀ, ਜਿਵੇਂ ਸਾਡਾ ਬਾਬਾ ਫਰੀਦ ਕਾਲਜ ਆਫ ਨਰਸਿੰਗ ਤੁਸੀਂ ਦੇਖਿਆ ਕਿ ਪੰਜਾਬ 'ਚ ਜਦੋਂ ਤੁਸੀਂ ਐਡਮਿਸ਼ਨ ਕੋਈ ਬੱਚਾ ਲੈਂਦਾ ਤਾਂ ਸਾਡੇ ਇਲਾਕੇ 'ਚ ਤਕਰੀਬਨ ਪਹਿਲੇ ਜੇ 2, 4 ਜਾਂ 5 ਕਾਲਜਾਂ 'ਚ ਬਾਬਾ ਫਰੀਦ ਗਰੁੱਪ ਨੂੰ ਜਾਂ ਬਾਬਾ ਫਰੀਦ ਕਾਲਜ ਨੂੰ ਲੋਕ ਪ੍ਰੈਫਰੈਂਸ ਕਰਦੇ ਨੇ ਬੱਚੇ ਕਿ ਅਸੀਂ ਐਡਮਿਸ਼ਨ ਲੈਣੀ ਤਾਂ ਬਾਬਾ ਫਰੀਦ ਲੈਣੀ ਆ। ਸੋ ਉਹਦਾ ਕੋਈ ਕਾਰਨ ਹੁੰਦਾ ਕਿ ਉੱਥੇ ਇੱਕ ਬਹੁਤ ਵਧੀਆ ਐਜੂਕੇਸ਼ਨ, ਬਹੁਤ ਵਧੀਆ ਮਾਹੌਲ ਹੁੰਦਾ। ਔਰ ਸਾਡੀ ਕੋਸ਼ਿਸ਼ ਹੈ ਕਿ ਇਸ ਸੰਸਥਾ ਤੋਂ ਜਿਹੜੇ ਬੱਚੇ ਪੜ੍ਹਨਗੇ, ਉਹ ਇਕੱਲੇ ਪੜ੍ਹ ਕੇ ਹੀ ਚਲੇ ਨਹੀਂ ਜਾਣਗੇ, ਬਲਕਿ ਸਾਡੀ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਉਹਨਾਂ ਦੇ ਪ੍ਰੋਫੈਸ਼ਨ ਦੇ ਵਿੱਚ ਇੱਕ ਪਰਫੈਕਟ ਬਣਾਈਏ, ਤਾਂ ਜੋ ਉਹ ਜ਼ਿੰਦਗੀ 'ਚ ਜਿਸ ਮਕਸਦ ਲਈ ਉਹਨਾਂ ਨੇ ਸਾਡੀ ਸੰਸਥਾ ਨੂੰ ਚੁਣਿਆ ਉਸ ਨੂੰ ਪੂਰਾ ਕਰ ਸਕਣ। ਔਰ ਨਾਲ ਨਾਲ ਅਸੀਂ ਬਹੁਤ ਸਾਰੇ ਸਕਿੱਲ ਦੇ ਕੋਰਸ, ਕਿਉਂਕਿ ਅੱਜ ਬੱਚਿਆਂ ਦਾ ਵਿਦੇਸ਼ਾਂ ਵੱਲੋਂ ਜਿਹੜਾ ਦੌਰ ਘਟਿਆ, ਜਾਣ ਦਾ ਰੁਝਾਨ ਘਟਿਆ, ਔਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਥੋਂ ਬਹੁਤ ਵਧੀਆ ਐਜੂਕੇਸ਼ਨ ਲੈ ਕੇ ਆਪਣੇ ਪੰਜਾਬ ਵਿੱਚ, ਆਪਣੇ ਹਿੰਦੁਸਤਾਨ ਵਿੱਚ ਹੀ ਜੋ ਵੀ ਪ੍ਰੋਫੈਸ਼ਨ ਉਹ ਚੁਣਨਗੇ ਉਸ ਵਿੱਚ ਕੰਮ ਕਰਨ। ਉਹਦੇ ਲਈ ਅਸੀਂ ਬਹੁਤ ਸਾਰੀਆਂ ਨਵੀਆਂ ਸਕੀਮਾਂ ਲਾ ਰਹੇ ਹਾਂ। ਆਮ ਬਹੁਤ ਸਾਰੇ ਕਾਲਜ ਖੁੱਲ੍ਹੇ ਹੋਏ ਨੇ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਉਸ ਸਕਿੱਲ ਵਿੱਚ ਮੁਹਾਰਤ ਉਹ ਹਾਸਲ ਕਰ ਲੈਣ। ਅਸੀਂ ਉਹਨਾਂ ਦੀ ਫਾਈਨੈਂਸ਼ੀਅਲੀ ਵੀ ਜੇ ਲੋੜ ਹੋਊ, ਕਿਉਂਕਿ ਪੰਜਾਬ ਸਰਕਾਰ ਜਾਂ ਹਿੰਦੁਸਤਾਨ ਸਰਕਾਰ ਦੇ ਬਹੁਤ ਸਾਰੇ ਅਜਿਹੇ ਅਦਾਰੇ ਆ ਜਿਹਦੇ ਸਰਕਾਰਾਂ ਮਦਦ ਕਰਦੀਆਂ, ਅਸੀਂ ਬੱਚਿਆਂ ਨੂੰ ਉਹਨਾਂ ਦੀ ਸਕਿੱਲ ਵਿੱਚ ਜੋ ਮੁਹਾਰਤ ਉਹ ਹਾਸਲ ਕਰਨਗੇ, ਅਸੀਂ ਉਹਨਾਂ ਨੂੰ ਉਹ ਚੀਜ਼ਾਂ ਪ੍ਰੋਵਾਈਡ ਕਰਾ ਕੇ ਉਹਨਾਂ ਨੂੰ ਪੰਜਾਬ ਵਿੱਚ ਵੱਧ ਤੋਂ ਵੱਧ ਬਿਜ਼ਨਸ ਕਰਨ, ਵੱਧ ਤੋਂ ਵੱਧ ਜੇ ਕੋਈ ਨਰਸਿੰਗ ਦਾ ਬੱਚਾ ਉਹ ਇੱਥੋਂ ਦੇ ਹਸਪਤਾਲਾਂ 'ਚ ਸੇਵਾ ਕਰੇ। ਬਿਲਕੁਲ ਸਭ ਤੋਂ ਜ਼ਰੂਰੀ ਆ ਪਲੇਸਮੈਂਟ। ਸੋ ਸਾਡੀ ਕੋਸ਼ਿਸ਼ ਹੋਈ ਕਿ ਬੱਚੇ ਜਿੰਨੇ ਵੀ ਸਾਡੇ ਤੋਂ ਬੱਚੇ ਨਿਕਲ ਪਾਸ ਆਊਟ ਕਰਨ, ਚਾਹੇ ਉਹ ਪੰਜਾਬ ਵਿੱਚ ਕਰਨ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਹੋਰ ਕੋਨੇ ਜਾਣ, ਜੇ ਕੋਈ ਬਹੁਤ ਬੱਚਿਆਂ ਦਾ ਇੰਟਰਸਟ ਬਾਹਰ ਦਾ ਵੀ ਤਾਂ ਉਹ ਵੀ ਇੱਥੋਂ ਪ੍ਰੋਪਰ ਮੁਹਾਰਤ ਹਾਸਲ ਕਰਕੇ ਉਹਦੇ ਵਿੱਚ ਅਸੀਂ ਉਸਦੀ ਵੱਧ ਤੋਂ ਵੱਧ ਪਲੇਸਮੈਂਟ ਕਰਾਂਗੇ। ਔਰ ਅੱਜ ਸਾਡਾ ਆਸਟ੍ਰੇਲੀਆ ਗੌਰਮੈਂਟ ਹੈ, ਉਹਨਾਂ ਨਾਲ ਪਿਛਲੇ 5-6 ਮਹੀਨੇ ਪਹਿਲਾਂ ਉਹਨਾਂ ਦਾ ਵਫਦ ਆਇਆ ਸੀ, ਸੋ ਉਹਨਾਂ ਨੇ ਵੀ ਕਿਹਾ ਕਿ ਸਾਨੂੰ ਬੱਚੇ ਸਿਰਫ ਆਈਲੈਟਸ ਵਾਲੇ ਨਹੀਂ ਚਾਹੀਦੇ ਜਿਹਨਾਂ ਨੂੰ ਇੰਗਲਿਸ਼ ਆਉਂਦੀ ਹੋਵੇ, ਸਾਨੂੰ ਉਹ ਬੱਚੇ ਦਿਓ ਜਿਨ੍ਹਾਂ ਕੋਲੇ ਕੋਈ ਮੁਹਾਰਤ ਹੋਵੇ, ਕੋਈ ਗੁਣ ਹੋਵੇ, ਉਹ ਆਪਣੇ ਪ੍ਰੋਫੈਸ਼ਨ ਵਿੱਚ ਤਾਂ ਉਹ ਜਾ ਕੇ ਵਿਦੇਸ਼ਾਂ 'ਚ ਕਾਮਯਾਬ ਹੋ ਸਕਦੇ ਆ। ਜੇਕਰ ਜਿਸ ਕਿੱਤੇ ਪ੍ਰਤੀ ਉਹਨਾਂ ਨੇ ਕੋਈ ਕੋਰਸ ਕੀਤਾ ਉਹਦੇ ਵਿੱਚ ਉਹ ਪਰਫੈਕਟ ਹੋਣੇ ਚਾਹੀਦੇ ਆ। ਸਾਨੂੰ ਲੋੜ ਹੈ ਇਹੋ ਜਿਹੇ ਬੰਦਿਆਂ ਦੀ।
ਤੁਹਾਡੀ ਕੋਈ ਸੰਸਥਾ ਕਿਹੜੇ ਏਰੀਏ ਦੇ ਵਿੱਚ ਹੈਗੀ ਆ ਔਰ ਤੁਹਾਡੇ ਨਾਲ ਵੀ ਕਿਸੇ ਨੇ ਸੰਪਰਕ ਕਿਵੇਂ ਕਰੋ?
ਬਿਲਕੁਲ ਜੀ, ਅਸੀਂ ਇਸ਼ਤਿਹਾਰ ਛਪਾਏ ਨੇ ਤਕਰੀਬਨ, ਇਹ ਅਸੀਂ ਪੂਰੇ ਅਖਬਾਰਾਂ ਵਿੱਚ ਵੀ ਦੇ ਰਹੇ ਹਾਂ ਔਰ ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਅਸੀਂ ਆਪਣੇ ਨੰਬਰ ਜਿਹੜੇ ਦਿੱਤੇ ਹੋਏ ਨੇ, ਜਿਵੇਂ 98762 11175 ਸਾਡੇ ਡਿਪਟੀ ਡਾਇਰੈਕਟਰ ਨੇ, 98143 19741, 7009010898 ਤੇ ਸੰਪਰਕ ਕਰਕੇ, ਜਾਂ ਸਾਡੀ ਜਿਹੜੀ ਆ ਸਾਈਟ ਬਣੀ ਹੈ ਬਾਬਾ ਫਰੀਦ ਗੁਰੂਕੁਲ ਸਾਡੀ ਜੀ ਇੰਸਟਾਗ੍ਰਾਮ ਬਣਿਆ ਹੈਗਾ, ਉੱਥੇ ਜਦੋਂ ਵੀ ਸਾਡਾ ਬਾਬਾ ਫਰੀਦ ਨਾਮ ਪਾਉਣਗੇ ਤਾਂ ਉਹਦੇ ਵਿੱਚ ਸਾਡੀ ਸੰਸਥਾ ਦਾ ਨਾਮ ਆ ਜਾਊਗਾ। ਉੱਥੇ ਸੰਪਰਕ ਕਰਕੇ ਉੱਥੇ ਕਿਹੜੇ ਕਿਹੜੇ ਕੋਰਸਿਸ ਨੇ, ਔਰ ਜਿਵੇਂ ਕਿ ਇਲਾਕੇ ਦੇ ਲੋਕ, ਪੰਚ, ਸਰਪੰਚ, ਮੀਡੀਆ ਸਾਰਾ ਜਾਣਦਾ ਡਾਕਟਰ ਮੀਨੂ ਢਿੱਲੋਂ।
ਟਰਾਂਸਪੋਰਟ
ਬਿਲਕੁਲ ਜੀ, ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ ਟਰਾਂਸਪੋਰਟ ਬਾਜਾਖਾਨਾ, ਜੈਤੋ, ਪੰਜਗਰਾਈ ਔਰ ਕੋਟਕਪੂਰਾ, ਫਰੀਦਕੋਟ ਤੱਕ ਅਸੀਂ ਕੋਸ਼ਿਸ਼ ਕਰਾਂਗੇ। ਪਹਿਲਾਂ ਮੇਨ ਟਰਾਂਸਪੋਰਟ ਇੱਥੋਂ ਸ਼ੁਰੂ ਕਰੀਏ, ਕਿਉਂਕਿ ਅੱਜ ਕੱਲ੍ਹ ਬੱਚਿਆਂ ਕੋਲੇ ਵੀ ਆਪਣੇ ਟਰਾਂਸਪੋਰਟ ਦੇ ਸਾਧਨ ਹੈਗੇ ਨੇ ਔਰ ਜਿਵੇਂ ਕੋਈ ਵੀ ਕਿਤੋਂ ਆ ਕੇ ਕੋਟਕਪੂਰਾ ਬੱਸ ਸਟੈਂਡ ਤੋਂ ਸਾਡੀ ਪ੍ਰੋਪਰ ਬੱਸ ਆਊਗੀ, ਉੱਥੋਂ ਲੈ ਕੇ ਜਾਊਗੀ।
ਜਿਵੇਂ ਢਿੱਲੋਂ ਸਾਹਿਬ, ਤੁਹਾਡਾ ਪਹਿਲਾਂ ਵੀ ਇੱਕ ਕਾਲਜ ਇੱਥੇ ਚੱਲ ਰਿਹਾ ਆਲਰੇਡੀ, ਸੰਧਵਾਂ ਕਾਲਜ ਬਾਬਾ ਫਰੀਦ ਕਾਲਜ ਆਫ ਨਰਸਿੰਗ।
ਜੀ।
ਹੁਣ ਤੁਸੀਂ ਇਹ ਗੁਰੂਕੁਲ ਕਾਲਜ ਜਿਹੜਾ ਸੰਧੂਪੁਰ ਨੂੰ ਸੰਸਥਾ ਸੀ ਜਿਹੜੀ ਬੰਦ ਹੋ ਗਿਆ ਸੀ, ਉਸ ਨੂੰ ਤੁਸੀਂ ਗੋਦ ਲਿਆ, ਨਵੇਂ ਤਰੀਕੇ ਨਾਲ ਚਲਾਉਣਾ ਸਟਾਰਟ ਕੀਤਾ।
ਜੀ। ਜੀ।
ਚਲੋ, ਬਹੁਤ ਵਧੀਆ ਯੋਗਦਾਨ ਹੈ ਤੁਹਾਡਾ, ਬਹੁਤ ਵਧੀਆ ਉਪਰਾਲਾ ਕੀਤਾ ਇੰਡੀਆ ਤੋਂ ਤੇ ਚਲਾ ਕੇ। ਪਰ ਕੀ ਜਿਹੜੇ ਕੋਰਸ ਵੀ ਉੱਥੇ ਅਵੇਲੇਬਲ ਨੇ, ਉਹੀ ਕੋਰਸ ਵੀ ਇੱਥੇ ਅਵੇਲੇਬਲ ਹੋਣਗੇ ਜਾਂ ਕੋਈ ਹੋਰ ਨਹੀਂ?
ਨਹੀਂ, ਸਾਡਾ ਬਾਬਾ ਫਰੀਦ ਕਾਲਜ ਆਫ ਨਰਸਿੰਗ, ਸਿਰਫ ਅਸੀਂ ਉੱਥੇ ਨਰਸਿੰਗ ਕੋਰਸ ਚਲਾ ਰਹੇ ਹਾਂ। ਜਿਹੜੇ ਚਾਰ ਕੋਰਸ ਹੈ ਇੱਥੇ, ਉਹਨਾਂ ਵਿੱਚੋਂ ਦੋ ਕੋਰਸ ਸਾਡੇ ਕੋਲ ਆਲਰੇਡੀ ਅਸੀਂ ਸ਼ੁਰੂ ਕਰ ਚੁੱਕੇ ਹਾਂ। ਉਸ ਤੋਂ ਬਿਨਾਂ ਇੱਥੇ ਬਹੁਤ ਸਾਰੇ ਹੋਰ ਕੋਰਸ, ਜਿਵੇਂ BA ਹੈ, BCom ਹੈ। BCom ਦੀ ਅੱਜ ਸਾਡੇ ਹਿੰਦੁਸਤਾਨ ਪੰਜਾਬ 'ਚ ਬਹੁਤ ਜ਼ਰੂਰਤ ਹੈ। BSc ਹੈ ਮੈਡੀਕਲ ਐਂਡ ਨਾਨ ਮੈਡੀਕਲ ਨਾਲ, BBA ਹੈ, ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਕਿਉਂਕਿ ਬਿਜ਼ਨਸ ਕਰਨ ਲਈ ਸਾਨੂੰ ਇਹ ਡਿਗਰੀ ਕਰਨ ਦੀ ਬਹੁਤ ਲੋੜ ਹੈ, ਔਰ BBA ਹੈ, BCA ਹੈ। ਉਸ ਤੋਂ ਬਾਅਦ ਮਾਸਟਰ ਕੋਰਸ ਸਾਡੇ ਕੋਲ ਹੈਗੇ ਨੇ, MSc fashion designing, ਕਿਉਂਕਿ ਫੈਸ਼ਨ ਅੱਜ ਕੱਲ੍ਹ ਬੱਚਿਆਂ ਦਾ ਇੱਕ ਜਿਹੜਾ ਮੇਨ ਸ਼ੌਂਕ ਹੁੰਦਾ, ਹਰ ਬੱਚੇ ਨੂੰ ਉਸ ਬਾਰੇ ਨੌਲੇਜ ਹੋਣੀ ਜ਼ਰੂਰੀ ਹੈ ਔਰ ਇਹਦੇ ਵਿੱਚ ਬਹੁਤ ਸਾਰੀਆਂ ਕੋਰਸਾਂ ਨੇ, ਬਹੁਤ ਸਾਰਾ ਫਿਊਚਰ ਹੈ। ਅਸੀਂ ਉਹ ਵੀ ਕਰ ਰਹੇ ਹਾਂ, ਫੈਸ਼ਨ ਡਿਜ਼ਾਈਨਿੰਗ ਦੇ ਮਾਸਟਰਸ ਕਰ ਰਹੇ ਹਾਂ, MSc IT ਕਰ ਰਹੇ ਹਾਂ, MSc IT, MGDCA ਕਰ ਰਹੇ ਹਾਂ, MBA ਕਰ ਰਹੇ ਹਾਂ। ਔਰ ਇਸ ਤੋਂ ਬਿਨਾਂ ਅਸੀਂ ਮਲਟੀਮੀਡੀਆ ਜਿਹੜਾ ਤੁਹਾਡੇ ਨਾਲ ਸੰਬੰਧਿਤ ਹੈ, ਅਸੀਂ ਉਹਦੇ ਵਿੱਚ ਵੀ ਉਹਦੇ ਵੀ ਬਹੁਤ ਸਾਰੇ ਕੋਰਸ ਲਿਆ ਰਹੇ ਹਾਂ ਤਾਂ ਜੋ ਲੋਕਾਂ ਨੂੰ ਇਸ ਬਾਰੇ ਨੌਲੇਜ ਹੋਵੇ। ਜਿਵੇਂ ਪ੍ਰੈਸ ਤੁਸੀਂ ਇਸ ਮੀਡੀਆ ਬਾਰੇ ਨੌਲੇਜ ਆ, ਉਵੇਂ ਮਲਟੀਮੀਡੀਆ ਦੀ ਹਰ ਇੱਕ ਜਿਹੜੇ ਬੱਚੇ ਟ੍ਰੇਨਿੰਗ ਲੈਣਾ ਚਾਹਣ ਵੀ ਕਿਵੇਂ ਅਸੀਂ ਕੋਈ ਕਿਸੇ ਦੀ ਵੀਡੀਓ ਕਿਵੇਂ ਬਣਾਉਣੀ ਆ, ਕਲਿੱਪ ਕਿਵੇਂ ਬਣਾਉਣੇ ਆ, ਉਹਨਾਂ ਨੂੰ ਤਿਆਰੀ ਕਿਵੇਂ ਕਰਨੀ ਆ, ਉਹਨਾਂ ਵਿੱਚ ਬਹੁਤ ਸਾਰੀ ਸਟੱਡੀ ਵੀ ਕਰਾਈ ਜਾਂਦੀ ਤਾਂ ਜੋ ਅਸੀਂ ਸੋਸ਼ਲ ਮੀਡੀਆ ਰਾਹੀਂ, ਹੋਰਾਂ ਰਾਹੀਂ ਆਪਣੇ ਬਿਜ਼ਨਸ ਨੂੰ ਕਾਮਯਾਬ ਕਰੀਏ। ਆਨਲਾਈਨ ਬਿਜ਼ਨਸ ਕੀ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਅਸੀਂ ਸਿਖਾਵਾਂਗੇ। ਇਸ ਤੋਂ ਬਿਨਾਂ ਕੇਅਰ ਸੈਂਟਰ ਸਾਡੇ ਨੇੜੇ ਤੇੜੇ ਪੂਰੇ ਇਸ ਡਿਸਟ੍ਰਿਕਟ ਹੀ ਹੈ ਨਹੀਂ, ਲੁਧਿਆਣਾ ਤੱਕ ਮੇਬੀ ਹੋ ਸਕਦਾ। ਅੱਜ ਅਸੀਂ ਇੱਥੇ ਆਉਣ ਵਾਲੇ ਸਮੇਂ 'ਚ ਕੇਅਰ ਸੈਂਟਰ ਖੋਲ੍ਹਣਾ, ਜਿੱਥੇ ਅਸੀਂ ਪੰਜਾਬ ਦੇ ਜਾਂ ਨੇੜੇ ਤੇੜੇ ਇਲਾਕੇ ਦੇ ਬਜ਼ੁਰਗ ਹੋਣਗੇ ਜਿਹੜੇ ਬਿਮਾਰ ਨੇ ਔਰ ਘਰੇ ਪਏ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ, ਕਿਉਂਕਿ ਬਹੁਤ ਸਾਰੇ ਬਜ਼ੁਰਗਾਂ ਦੇ ਬੱਚੇ ਜਿਹੜੇ ਕੈਨੇਡਾ, ਅਮਰੀਕਾ ਬੈਠੇ ਨੇ ਔਰ ਘਰ 'ਚੋਂ ਇਕੱਲੇ ਨੇ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ। ਉਹਨਾਂ ਨੂੰ ਡਾਈਟ ਕਿਹੜੀ ਦੇਣੀ ਹੈ? ਬੇਸ਼ੱਕ ਉਹ ਨੌਕਰ ਰੱਖਦੇ, ਪਰ ਕਈ ਵਾਰ ਉਹ ਬਿਮਾਰ ਹੋ ਜਾਂਦੇ ਨੇ, ਕਿਸੇ ਦੇ ਬੈਕ ਦੀ ਪ੍ਰੋਬਲਮ। ਸੋ ਅਸੀਂ ਇੱਥੇ ਉਹ ਜਿਹੜੀ ਕੇਅਰ ਹੈਗੀ ਬੱਚਿਆਂ ਦੀ, ਉਹ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਕਰਕੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਉਹਨਾਂ ਦੇ ਘਰਾਂ ਜਾ ਕੇ ਅਸੀਂ ਕੇਅਰ ਕਰ ਸਕਦੇ ਹਾਂ। ਜੇਕਰ ਕੋਈ ਬਜ਼ੁਰਗ, ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਓਲਡ ਕੇਅਰ ਹੋਮ ਖੋਲ੍ਹਣਾ। ਇੱਕ ਤਾਂ ਹੁੰਦਾ ਬਿਰਧ ਆਸ਼ਰਮ। ਬਿਰਧ ਆਸ਼ਰਮ ਵੀ ਅਸੀਂ ਜਿਸ ਲੈਵਲ ਦਾ ਕੋਈ ਹੈਗਾ ਬਜ਼ੁਰਗ, ਮੰਨ ਲਓ ਬਹੁਤ ਅੱਛੇ ਘਰ ਦਾ ਬਜ਼ੁਰਗ ਆ, ਉਹਦੇ ਲਈ ਉਸ ਤਰ੍ਹਾਂ ਦੀ ਅਕਮੋਡੇਸ਼ਨ, ਜਿਹੜਾ ਜਿਸ ਤਰ੍ਹਾਂ ਦੀ ਉਹਨੂੰ ਲੋੜ ਹੈ, ਉਹਨੂੰ ਡਾਈਟ ਕਿਸ ਤਰ੍ਹਾਂ ਦੀ ਲੋੜ ਆ। ਅੱਜ ਕੱਲ੍ਹ ਅਸੀਂ ਲੋਕ ਬਜ਼ੁਰਗ ਨੇ, ਬਿਮਾਰ ਨੇ, ਅਸੀਂ ਸਿਰਫ ਰੋਟੀ ਪਾਣੀ, ਚਾਹ ਪਾਣੀ ਆਮ ਪੀ ਰਹੇ, ਲੇਕਿਨ ਨਹੀਂ, ਬਜ਼ੁਰਗਾਂ ਨੂੰ ਕਿਹੜੀ ਵਧੀਆ ਪੌਸ਼ਟਿਕ ਡਾਈਟ ਜਿਹਦੇ ਨਾਲ ਉਹ ਛੇਤੀ ਰਿਕਵਰੀ ਹੋਵੇ, ਉਹ ਸਾਰੀਆਂ ਚੀਜ਼ਾਂ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ।
ਸਾਡਾ ਲਾਸਟ ਸਵਾਲ ਹੈ, ਦੱਸਿਆ ਵੀ ਬੱਚਿਆਂ ਨੂੰ ਚੇਂਜ ਹੋਈ ਹੈ, ਉਹਨਾਂ ਨੂੰ ਫੀਸਾਂ ਦਾ ਵੀ ਉਹਨਾਂ ਚੇਂਜ ਕਰਕੇ ਪੰਜਾਬ ਦੇ ਵਿੱਚ ਹੀ ਅਸੀਂ ਪੜ੍ਹਾਈ ਕਰੀਏ, ਕਰਕੇ ਕਰੀਏ, ਆਪ ਬੰਦੇ ਕਰੀਏ, ਕੰਮ ਕਰੀਏ। ਤੁਹਾਡਾ ਜਿਹੜਾ ਮਾਈਂਡ ਦੇ ਵਿੱਚ ਇਸੇ ਤਰੀਕੇ ਦੇ ਨਾਲ ਆਇਆ ਵੀ ਅਸੀਂ ਬੱਚਿਆਂ ਦਾ ਸਹਿਯੋਗ ਕਰਕੇ ਦੁਬਾਰਾ ਵੀ ਤੁਸੀਂ ਸ਼ੁਰੂਆਤ ਕਰਤੀ ਹੈ ਔਰ ਕੀ ਮੈਸੇਜ ਦੇ ਉਹਨਾਂ ਬੱਚਿਆਂ ਨੂੰ ਇਹਨਾਂ ਤੱਕ ਕੇਜਰੀਵਾਲ ਤੋਂ?
ਬਿਲਕੁਲ ਜੀ, ਮੈਨੂੰ ਇਹ ਲੱਗਦਾ ਵੀ ਜੋ ਮੈਂ ਆਪਣਾ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਾਡੇ ਬੱਚਿਆਂ ਨੂੰ ਮੈਂ ਬੇਨਤੀ ਕਰਾਂਗਾ ਵੀ ਸਾਰੇ ਲੋਕ ਵਿਦੇਸ਼ਾਂ ਵੱਲ ਨਾ ਭੱਜੋ। ਇੱਕ ਤੁਸੀਂ ਵਿਦੇਸ਼ਾਂ ਜਾ ਕੇ ਆਪਣਾ ਘਰ ਦਾ ਪੈਸਾ, ਸਾਡੇ ਪੰਜਾਬ ਦਾ ਪੈਸਾ ਮੂਵ ਹੋ ਰਿਹਾ ਵਿਦੇਸ਼ਾਂ 'ਚ ਹਜ਼ਾਰਾਂ ਕਰੋੜ ਰੁਪਇਆ। ਦੂਸਰਾ, ਤੁਸੀਂ ਆਪਣੇ ਮਾਂ-ਬਾਪ ਦੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਹੋ ਔਰ ਉਸ ਤੋਂ ਬਾਅਦ ਕਿਸੇ ਨਵੇਂ ਦੇਸ਼ ਜਾ ਕੇ ਰਹਿਣਾ ਬਹੁਤ ਔਖਾ, ਉੱਥੋਂ ਦੀ ਸੰਸਕ੍ਰਿਤੀ ਨੂੰ ਅਪਣਾਉਣਾ ਬਹੁਤ ਔਖਾ ਔਰ ਪਿੱਛੇ ਮਾਂ-ਬਾਪ ਦਾ ਖਿਆਲ ਰੱਖਣਾ ਬਹੁਤ ਔਖਾ। ਔਰ ਅੱਜ ਪੰਜਾਬ ਵਿੱਚ ਜਾਂ ਹਿੰਦੁਸਤਾਨ ਬਹੁਤ ਸਾਰੀਆਂ ਅਜਿਹੀਆਂ ਜਗ੍ਹਾ ਜਿੱਥੇ ਅਸੀਂ ਇੱਥੋਂ ਬਹੁਤ ਵਧੀਆ ਸਟੱਡੀ ਕਰਕੇ ਅਸੀਂ ਆਪਣੇ ਬਿਜ਼ਨਸ ਵਿੱਚ ਬੜੇ ਈਜ਼ੀਲੀ ਕਾਮਯਾਬ ਹੋ ਸਕਦੇ ਹਾਂ ਔਰ ਪਲੇਸਮੈਂਟ ਜਿਹੜੀ ਉਹ 100% ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਰੀਏ। ਔਰ ਮੈਂ ਬੱਚਿਆਂ ਨੂੰ ਕਹਾਂਗਾ ਵਿਦੇਸ਼ਾਂ ਵੱਲ ਨਾ ਭੱਜੋ, ਆਪਣੇ ਮਾਂ-ਬਾਪ ਕੋਲ ਰਹਿ ਕੇ ਜਿਹੜਾ ਤੁਸੀਂ 30, 35, 40 ਲੱਖ ਵਿਦੇਸ਼ਾਂ 'ਚ ਲਾਉਣਾ, ਮੈਨੂੰ ਲੱਗਦਾ ਤੁਸੀਂ 10 ਲੱਖ ਰੁਪਈਆ ਲਾ ਕੇ ਪੰਜਾਬ ਵਿੱਚ ਵਧੀਆ ਸਟੱਡੀ ਲੈ ਕੇ, ਵਧੀਆ ਉਸ ਪਰ ਕਿੱਥੇ ਦੀ ਨੌਲੇਜ ਲੈ ਕੇ ਤੁਸੀਂ ਪੰਜਾਬ ਵਿੱਚ ਕੰਮ ਕਰ ਸਕਦੇ
ਤੇ ਜਦੋਂ ਆਖਰੀ ਸ਼ਬਦਾਂ ਵਿੱਚ ਇੱਕ ਆਪਣਾ ਨਾਮ ਤੇ ਆਪਣੇ ਕਾਲਜ ਦਾ ਨਾਮ ਤੇ ਐਡਰੈਸ ਤੇ ਮੋਬਾਈਲ ਨੰਬਰ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ।
ਹੋ। ਬਿਲਕੁਲ ਜੀ, ਮੇਰਾ ਨਾਮ ਡਾਕਟਰ ਮਨਜੀਤ ਸਿੰਘ ਢਿੱਲੋਂ ਹੈ। ਸਾਡੇ ਕਾਲਜ ਦਾ ਨਾਮ ਬਾਬਾ ਫਰੀਦ ਗੁਰੂਕੁਲ ਗਰੁੱਪ ਆਫ ਕਾਲਜ, ਬਠਿੰਡਾ ਰੋਡ ਕੋਟਕਪੂਰਾ ਤੋਂ 98762 11175 ਤੇ ਸੰਪਰਕ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।